ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਤੇਰਾਂ ਹਜ਼ਾਰ ਰੁਪਈਆ ਸਰਕਾਰ ਦਊਗੀ, ਸਾਡਾ ਵੀਹ ਹਜ਼ਾਰ ਰੁਪਈਆ ਦੇ ਤੇ ਖਰਚਾ ਹੋ ਚੁੱਕਾ ਵਾ ਹੁਣ ਤਾਂ ਹੀ, ਜਿਹੜਾ ਅਸੀਂ ਵਿਆਜੂ ਚੁੱਕ ਕੇ ਲਾ ਚੁੱਕੇ ਆੜਤੀਏ ਤੋਂ।
ਇਹ ਮਤਲਬ ਆ ਜਦੋਂ ਦਾ ਆਹ ਕੰਮ ਹੋਇਆ।
ਝੋਨਾ ਤਿਆਰ ਕਰਨ। ਹਾਂ, ਨਾ ਨਾ ਜੀ, ਝੋਨੇ ਦੇ ਉੱਪਰ ਜਿਹੜਾ ਤਿਆਰ ਕਰਨ ਨੂੰ ਵੀਹ ਹਜ਼ਾਰ ਰੁਪਈਆ ਸੀ, ਸਪਰੇਅ ਵੀ ਕਰ ਲਈ ਸੀ, ਪੱਕ ਕੇ ਤਿਆਰ ਹੀ ਵੱਢਣਾ ਸੀ, ਵੱਢਣਾ ਹੀ ਸੀ।
ਆਹ ਸੁਣ ਲਓ ਗੱਲ, ਜਿਹੜੇ ਤੁਸੀਂ ਸੈਂਟਰ ਸਰਕਾਰ ਤੋਂ ਮੰਗੀ ਜਾਂਦੇ, ਵੀਹ ਹਜ਼ਾਰ ਤਾਂ ਇਹ ਝੋਨੇ ਤੇ ਲਾ ਚੁੱਕੇ ਜਿਹੜਾ ਗਿਆ, ਤੇ ਜਿਹੜੇ ਕਿਰਾਏ ਲਾਉਣੇ ਆ ਉਹਦਾ ਹਿਸਾਬ ਲਾ ਲਓ ਕਿੰਨਾ ਹੈ।
ਜਿਹੜਾ ਗਿਆ,
ਤਾਂ ਮੈਂ ਆਪਦੇ ਬਾਕੀ ਭਰਾਵਾਂ ਨੂੰ ਵੀ ਕਹੂੰਗਾ, ਜਿਵੇਂ ਇਹ ਆਏ ਨੇ, ਆ ਸਾਰੀ ਜ਼ਮੀਨ ਮਾਲਕੀ ਵਾਲੀ ਤੇ ਝੋਨੇ ਲੱਗੇ ਵਾਲੀ ਸੀ, ਜਿਹੜਾ ਹੁਣੇ ਬਰਬਾਦ ਹੋਇਆ। ਇਹਦੇ ਤੇ ਇਹਨਾਂ ਦਾ ਮਾੜਾ ਜਿਹਾ ਇੰਨੀ ਕੁ ਵਿਚਾਰ ਲਓ, ਜਿਹੜੇ ਬਾਹਰਲੇ ਵੀ ਤੇ ਇੱਥੋਂ ਦੀਆਂ ਸੰਸਥਾਵਾਂ ਵੀ ਐ, ਕਿ ਭਰਾਵੋ ਪਾਣੀ ਇਹਨਾਂ ਕੋਲੇ ਹਜੇ ਵੀ ਹੈਗਾ ਜਿੱਥੇ ਬੈਠੇ ਨੇ, ਆਟਾ ਵੀ ਹੈਗਾ। ਜਦੋਂ ਆ ਪਾਣੀ ਉਤਰਦਾ ਤਾਂ ਉਦੋਂ ਆਪਾਂ ਇਹਨਾਂ ਨੂੰ ਡੀਜ਼ਲ ਲਈ ਪੈਸੇ ਦੇਈਏ, ਤੇ ਨਾਲ ਨਾਲ ਜੋ ਇਹਨਾਂ ਦੀ ਬਰਬਾਦੀ ਹੋਈ ਹੈ, ਜੋ ਇਹਨਾਂ ਦਾ ਆਇਆ, ਇੱਥੇ ਕਈਆਂ ਦੇ ਤਾਂ ਵਿਚਾਰਿਆਂ ਦੇ ਘਰ ਗਏ ਨੇ ਇੱਧਰੋਂ, ਜਿਵੇਂ ਅਸੀਂ ਪਹਿਲਾਂ ਵਿਖਾ ਕੇ ਆਏ, ਟਰੈਕਟਰ ਹੀ ਰੁੜ ਗਿਆ ਵਿਚਾਰੇ ਦਾ, ਇੱਕ ਨਹੀਂ ਦੋ ਟਰੈਕਟਰ ਇੱਕੋ ਘਰ ਦੇ ਡੇਰੇ ਵਾਲੇ ਦੇ। ਸਰਪੰਚ ਦਾ ਨਾਂ ਕੀ ਆਪਣਾ ਉਹਦਾ?
ਉਹ ਮਨਜੀਤ ਸਿੰਘ।
ਮਨਜੀਤ ਸਿੰਘ ਸਰਪੰਚ। ਇਸੇ ਤਰ੍ਹਾਂ ਨਾਲ ਅਸੀਂ ਤੁਹਾਨੂੰ ਆਣੇ ਆ ਕਿ ਜੇ ਇਹਨਾਂ ਦੀ ਮਦਦ ਕਰਨੀ ਹੈ ਤਾਂ ਵੀਹ ਦਿਨਾਂ ਬਾਅਦ ਜਦੋਂ ਆ ਉਤਰੂਗਾ, ਪਹਿਲਾਂ ਡੀਜ਼ਲ ਦੇ ਤੌਰ ਤੇ, ਫਿਰ ਬੀ ਦੇ ਤੌਰ ਤੇ ਤੇ ਰੇਹਾਂ ਦੇ ਤੌਰ ਤੇ, ਤੇ ਨਾਲ ਨਾਲ ਇਹਨਾਂ ਦੇ ਜਿਹੜੇ ਘਰ ਖੋਲੇ, ਜਿਵੇਂ ਆ ਝੋਨਾ ਬਰਬਾਦ ਹੋਇਆ, ਉਹਦੇ ਲਈ ਕਰਿਓ ਜੀ। ਸਰਕਾਰ ਦੇ ਗਲੇ 'ਚ ਗੂਠਾ ਤਾਂ ਅਸੀਂ ਹੁਣ ਦੇਣਾ ਹੀ ਦੇਣਾ, ਬਾਅਦ ਚ ਇੱਥੇ ਕੱਟ ਸੱਦਾਂਗੇ। ਨਾਲ ਹੀ ਮੈਂ ਆਪਦੇ ਬਾਕੀ ਭਰਾਵਾਂ ਨੂੰ ਕਹੂੰਗਾ, ਇੱਥੇ ਆ ਕੇ ਤੁਹਾਨੂੰ ਇਹ ਵਿਖਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਟੀਵੀਆਂ ਤੇ ਬਹਿ ਕੇ ਟ੍ਰੈਜਡੀ ਵਿਖਾਉਂਦੇ ਨੇ ਨਾ, ਆਹ ਵੇਖ ਲਓ, ਇੱਕ ਵਾਰੀ ਵਿਖਾਓ ਜੀ, ਆਹ ਮਾਲਕੀ ਹੈ, ਆ ਜਿੱਥੇ ਹੁਣ ਵੀ ਮੀਂਹ ਪੈ ਰਿਹਾ, ਆਹ ਮਾਲਕੀ ਹੈ, ਆ ਸਾਰੀ ਮਾਲਕੀ ਹੈ। ਦਰਿਆ ਪਰੇ ਹੈ ਤੇ ਪਰਲੇ ਪਾਸੇ ਵੀ ਆਹੀ ਹਾਲ ਹੈ, ਪਰਲੇ ਪਾਸੇ ਉਹ ਵੇਖੋ ਦਰਿਆ, ਇੱਧਰ ਵੀ ਵਿਖਾ ਦਿਓ, ਅੱਜ ਇੱਧਰ ਨੂੰ ਜਾਂਦਾ ਹੈ। ਇੱਧਰ ਆਹ ਵੇਖ ਲਓ, ਆਹ ਮਾਲਕੀ ਹੈ। ਉਹ ਦਰਖਤ ਵੇਖ ਲਓ ਯਾਰ, ਉਹ ਕੀ ਹੈ ਪਾਪੂਲਰ, ਕਿਹੜੇ ਦਰਖਤ ਆ ਉਹ?
ਪਪੂਲਰ ਜੀ।
ਪਪੂਲਰ ਆ ਨਾ, ਆਹ ਵੇਖ ਲਓ, ਇਹ ਤਾਂ ਹੀ ਪਪੂਲਰ ਇੱਥੇ ਹੈ ਕਿ ਇੱਥੋਂ ਤੱਕ ਝੋਨਾ ਲੱਗਿਆ ਹੋਇਆ ਸੀ, ਉਹ ਪਰੇ ਤੱਕ।
ਮਾਨ ਮਾਨ ਸਾਹਿਬ ਮਾਨ ਸਾਹਿਬ,
ਆਹ ਹਾਲ ਹੈ ਵਿਚਾਰਿਆਂ ਦਾ।
ਬਚਾਅ ਕੀਤਾ ਜਾਂਦਾ ਹੈ।
ਇੱਕ ਇੱਕ ਅਸੀਂ ਤੁਹਾਡੇ ਮੀਡੀਆ ਰਾਹੀਂ ਗੱਲ ਕਹਿਣੀ ਚਾਹੁੰਦੇ ਆ, ਜਿਹੜੇ ਮੇਰੇ ਦਾਨੀ ਵੀਰ ਐਨ ਆਰ ਆਈ ਭਰਾ ਚਾਹੇ ਹੋਰ ਵੀ ਜਿਹੜੇ ਸੰਸਥਾਵਾਂ ਆਪਣੇ ਲਈ ਰਾਹਤ ਸਮੱਗਰੀ ਲੈ ਕੇ ਆ ਰਹੀਆਂ, ਉਹਨਾਂ ਨੂੰ ਇੱਕ ਅਪੀਲ ਆ ਸਾਡੀ ਵੀ ਰਾਸ਼ਨ ਦੀ ਸਾਨੂੰ ਕੋਈ ਲੋੜ ਨਹੀਂ। ਜਿਵੇਂ ਮਾਨ ਸਾਹਿਬ ਨੇ ਕਿਹਾ, ਸਾਡੀਆਂ ਜ਼ਮੀਨਾਂ ਬਚਾ ਦਿਓ, ਸਾਡੀਆਂ ਜ਼ਮੀਨਾਂ 'ਚੋਂ ਰੇਤਾ ਕੱਢ ਦਿਓ ਤੇ ਸਾਨੂੰ ਡੀਜ਼ਲ ਦੀ ਸੇਵਾ। ਤੁਸੀਂ ਪਹਿਲੀ ਗੱਲ ਤੇ ਇਹ ਮੈਂ ਬੇ ਅਪੀਲ ਕਰਦਾ ਵਾਂ, ਤੁਸੀਂ ਇੱਥੇ ਵਿਜ਼ਿਟ ਕਰੋ। ਜੇ ਤੁਸੀਂ ਐਨ ਆਰ ਆਈ ਜੋ ਵੀ ਬਾਹਰ ਮੇਰੇ ਭਰਾ, ਉਹ ਆਪਣੇ ਘਰ ਪਰਿਵਾਰ ਨੂੰ ਇੱਥੇ ਭੇਜੋ ਸਾਡੇ ਕੋਲੇ, ਅਸੀਂ ਉਹਨਾਂ ਨੂੰ ਇੱਥੇ ਵਿਜ਼ਿਟ ਕਰਾਵਾਂਗੇ। ਪਹਿਲਾਂ ਉਹ ਰੀਅਲ ਮੌਕਾ ਵੇਖਣ, ਫਿਰ ਇੱਥੋਂ ਜੋ ਵੀ ਹੈਲਪ ਆ, ਜੋ ਵੀ ਕਰ ਸਕਦੇ, ਤਿਲ ਫੁੱਲ ਦੀ ਸੇਵਾ ਜੋ ਵੀ ਕਰ ਸਕਦੇ ਆ, ਫਿਰ ਇਹ ਸਾਡੇ ਨਾਲ ਰਾਬਤਾ ਕਰਕੇ ਤੇ ਫਿਰ ਇੱਥੇ ਆਣ ਕੇ ਸੇਵਾ ਕਰਨ।
ਇਹ ਇੱਕ ਸਾਡੇ ਦੱਸੋ ਦੱਸੋ ਦੱਸੋ।
मान साहब, एक एक मान साहब, एक गल मैं भी करना चाह रहा था कि जैसा कि चलो अभी हमें पता था भाई वहाँ सामग्री भेजी जाए, कोई भी सामान भेजा जाए भी, जैसा कि हम फीड ले गए, चोकर ले गए और तेल वगैरह भाई, चना वगैरह, जो भी जरूरत की चीजें थी। अगर आपकी कोई अलग से कोई जरूरत है तो आप बताइए, हम उन लोगों को वीडियो डाल देंगे ताकि उसी का इंतजाम हो सके।
ਸਾਡੀ ਬਾਈ ਜੀ ਬੇਨਤੀ ਇਹੀ ਆ, ਜਿਵੇਂ ਹੁਣ ਅਸੀਂ ਬੇਨਤੀ ਕੀਤੀ ਆ, ਸਾਡੀਆਂ ਜ਼ਮੀਨਾਂ ਖਰਾਬ ਹੋ ਜਾਣੀਆਂ ਵਾ, ਸਾਨੂੰ ਦਿਸਦੇ ਲੱਛਣ ਤੇਈ ਵਾਲੇ ਤੋਂ ਭਿਆਨਕ ਲੱਛਣ ਬਣੇ ਪਏ ਆ। ਜ਼ਮੀਨਾਂ ਖਰਾਬ ਹੋ ਜਾਣੀਆਂ, ਇਹਦੇ 'ਚ ਸਿਲਟ ਪੈ ਜਾਣੀ ਆ, ਗਾਰ ਪੈ ਜਾਣੀ ਆ।
ਰੁੜ ਜਾਣੀ ਹੈ।
ਅਸੀਂ ਇਹਨੂੰ ਜ਼ਮੀਨ ਨੂੰ ਪੱਧਰੀ ਕਰਨ ਵਾਸਤੇ ਸਾਨੂੰ ਡੀਜ਼ਲ ਦੀ ਲੋੜ ਪੈਣੀ ਆ, ਸਾਨੂੰ ਬੀਜ ਖਾਦ ਦੀ ਲੋ- ਲੋੜ ਪੈਣੀ ਆ, ਰੇਹ ਦੀ ਲੋੜ ਪੈਣੀ ਆ।
इनको ना और कुछ नहीं चाहिए, खाने पीने वाला ना पानी, इनको सिर्फ चाहिए है कि जब ये पानी उतर जाएगा उसके बाद इन्हें डीजल जो लगेगा ना, किराया ਲਾਉਣਾ ਹੁੰਦਾ ਮਿੱਟੀ ਨੂੰ, ਸਿਲਟ ਨੂੰ ਬਾਹਰ ਕੱਢਣਾ, तब डीजल के लिए, कनक के बीज के लिए, खादों के लिए, उसके लिए, और जो घर गिर कर आ गए हैं और जो पहले, क्योंकि बीस हजार रुपया ये पहले लगा चुके हैं धान की फसल में, उसके ऊपर ये पानी फिर गया, ये सब धान की फसल थी वो दूर तक, क्योंकि
जी जी बताइए। जी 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 वो समझ गया हूँ जी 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 बिल्कुल बिल्कुल समझ गया हूँ जी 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 मालूम।
ਜਿਤਨੇ ਵੀ ਇਹ ਟਿਊਬਵੈੱਲ,
जैसे वो दरख्त है ना पॉपुलर लगे हुए, वहां तक सब धान था।
हम्म।
ਜਿਤਨੇ ਵੀ ਟਿਊਬਵੈੱਲ ਕਨੈਕਸ਼ਨ ਆ, ਸਭ ਰੇਤੋਂ ਸਿਲਟ ਡਾਲ ਕਰ ਬਲੌਕ ਹੋ ਜਾਂਦੇ ਹਾਂ।
तो ज्यादा डीजल की जरूरत है और यानी कि कनक बीजने के लिए।
ਮਾਨ ਸਾਹਿਬ, ਹੈਰਾਨੀ ਵਾਲੀ ਗੱਲ ਹੈ, ਇਹਨਾਂ ਨੇ ਅਫਸਰ ਲਾਇਆ ਸਾਡੇ ਤੇ
ਹਾਂ,
और
ਸਰਕਾਰ ਨੇ, ਐਕਸ਼ਨ ਆਇਆ ਨਹਿਰੀ ਵਿਭਾਗ ਦਾ, ਉਹਨੂੰ ਕਿਹਾ, ਉਹਨੂੰ ਅਸੀਂ ਕਿਹਾ ਕਿ ਸਾਡੀ ਜ਼ਮੀਨ ਰੁੜ ਗਈ ਆ।
हाँ
ਉਹ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਇਹ ਤਾਂ ਰੋਹੀ ਆ, ਮੰਨ ਲਓ ਕਿ ਜਿਹੜੇ ਸ਼ਹਿਰਾਂ 'ਚ ਗੰਦਾ ਪਾਣੀ ਹੁੰਦਾ ਨਾ, ਕਹਿੰਦਾ ਇਹ ਉਹਨਾਂ ਅਫਸਰਾਂ ਨੂੰ ਇਹ ਨਹੀਂ ਪਤਾ ਇਹਨਾਂ ਦੀ ਜ਼ਮੀਨ ਹੈ।
ਆਹੀ ਤਾਂ ਮਸਲਾ ਹੈ, ਆਹੀ ਤਾਂ ਮੈਂ ਕਹਿ ਰਿਹਾ ਕਿ ਜਦੋਂ ਇਹਨਾਂ ਨੇ ਆਹ ਧੁੱਸੀ ਬੰਨ ਬਣਾਇਆ ਸੀ, ਇਹਦਾ ਮਤਲਬ ਇਹਨਾਂ ਨੇ ਸਮਝ ਲਿਆ ਸੀ ਕਿ ਇੱਥੇ ਪਾਣੀ ਚੜਿਆ ਹੀ ਕਰੂਗਾ ਹਰ ਵਾਰੀ, ਵਰਨਾ ਇਹ ਬੰਨ ਬਣਾਉਣ ਦਾ ਕੀ ਲੋੜ ਸੀ?
ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਤਾਂ ਇਹਨਾਂ ਨੇ ਮੰਨ ਲਿਆ ਸੀ। ਤੇ ਜੇ ਮੰਨ ਲਿਆ ਸੀ, ਤੁਸੀਂ ਇਹਨਾਂ ਨੂੰ ਇਹ ਜ਼ਮੀਨ ਅਕਵਾਇਰ ਕੀਤੀ, ਇਹਦੇ ਪੈਸੇ ਦਿੱਤੇ ਪਚਵੰਜਾ ਚ?
ਨਹੀਂ, ਬੰਨ ਦੇ ਵੀ ਨਹੀਂ ਦਿੱਤੇ ਜੀ ਉਹ ਤੁਸੀਂ ਬੰਨ ਦੇ ਵੀ ਨਹੀਂ ਦਿੱਤੇ।
ਮੈਂ ਕਿਹਾ ਦੇਣੇ ਨਹੀਂ ਇਹਨਾਂ, ਅੱਛਾ ਬੰਨ ਦੇ ਵੀ ਨਹੀਂ ਦਿੱਤੇ,
ये वाली संभाल के रखियो
ਨਹੀਂ ਜੀ ਨਹੀਂ,
ਉੱਥੇ ਸੜਕ ਬਣੀ ਹੋਈ ਹੈ।
जिसमें हमने बात करी ना, ये वाली, बाकी इसमें कोई बात नहीं।
ਉਹ ਉਹ ਵੀ ਨਹੀਂ ਕਿਸਾਨ ਨੂੰ ਦਿੱਤੇ।
ਹੁਣ ਇੱਕ ਗੱਲ ਹੋਰ ਦੱਸਿਓ ਜੇ, ਉਧਰਲੇ ਪਾਸੇ ਜਿਹੜੀ ਆ ਬੰਨ ਤੋਂ ਉਧਰਲੇ ਪਾਸੇ ਜ਼ਮੀਨ ਹੈ, ਜਦੋਂ ਤੁਸੀਂ ਆ ਮੌਨਸੂਨ ਨਹੀਂ ਹੁੰਦਾਗਾ, ਜਦੋਂ ਤੁਸੀਂ ਪਾਣੀ ਲਾਉਣਾ ਹੁੰਦਾ ਉਦੋਂ ਕਿਵੇਂ ਲਾਉਣੇ ਆ?
ਹਾਂਜੀ,
ਬੋਰ ਕਰਦੇ ਹੋ?
ਟਿਊਬਵੈੱਲਾਂ ਨਾਲ, ਬੋਰਾਂ ਨਾਲ।
ਹੋਰ ਜੀ ਟਿਊਬਵੈੱਲ ਨਾਲ।
ਆ ਇਹਨਾਂ ਦਾ ਝੋਨਾ ਦਰਿਆਵਾਂ ਨੇ ਮਾਰਤਾ, ਆ ਦਰਿਆ ਨਾਲ ਹੈ, ਬਿਆਸ ਤੇ ਸਤਲੁਜ ਮਿਲ ਕੇ ਆ ਰਹੇ ਨੇ, ਤੇ ਜਦੋਂ ਇਹਨਾਂ ਨੇ ਪਾਣੀ ਲਾਉਣਾ ਆ ਸਾਹਮਣੇ ਨਾਲ, ਉਦੋਂ ਇਹ ਟਿਊਬਵੈਲ ਦਾ ਲਾਉਣ ਤੇ ਆਹ ਪਾਣੀ ਦੂਰ ਤੱਕ ਜਾਵੇ ਰਾਜਸਥਾਨ ਤੱਕ, ਤੇ ਇਹ ਵਿਚਾਰੇ ਐ ਮਰਨ। ਇਹਨੂੰ ਦੀਵੇ ਥੱਲੇ ਹਨੇਰਾ ਨਹੀਂ ਆਂਦੇ, ਇਹਨੂੰ ਦੀਵੇ ਥੱਲੇ ਅੰਧਕਾਰ ਆਣੇ ਆ।
ਮਾਨ ਸਾਹਿਬ, ਸਾਡੀਆਂ ਚਾਰ ਪੀੜ੍ਹੀਆਂ ਬਰਬਾਦ ਕਰਤੀਆਂ ਇਸ ਦਰਿਆ। ਸਾਡੇ ਪੜਦਾਦਾ ਜੀ ਵੀ ਇਹ- ਇਸੇ ਦਰਿਆ 'ਚ ਬਰਬਾਦ ਹੋ ਗਏ, ਸਾਡੇ ਦਾਦਾ ਜੀ ਵੀ ਤੇ ਸਾਡੇ ਫਾਦਰ ਜੀ ਵੀ, ਤੇ ਗਾਂਹ ਸਾਡੀ ਵੀ ਅੱਧੀ ਉਮਰ ਹੋ ਗਈ।
ਇਹ ਤੁਹਾਨੂੰ ਅਲਾਟਮੈਂਟ ਹੋਈ ਸੀਗੀ
ਨਹੀਂ ਜੀ, ਇਹ ਸਾਡੇ ਜੱਦੀ ਪਿੰਡ ਆ
ਇਹ ਜੱਦੀ।
ਪਹਿਲਾਂ ਤੋਂ ਹੀ?
ਪਹਿਲਾਂ ਤੋਂ। ਅਸੀਂ ਕੋਈ ਸੰਤਾਲੀ 'ਚ ਵੰਡ ਹੋ ਕੇ ਨਹੀਂ ਆਏ, ਚਾਹੇ ਸਾਡੇ ਕੋਲ।
ਨਹੀਂ ਕਈ ਮੈਂ ਪਤਾ ਕਿਉਂ ਪੁੱਛਿਆ,
ਹਾਂ
ਹਾਂਜੀ, ਕਈ ਲਾੜ ਹੋਈਆਂ ਜੀ,
ਉਧਰਲੇ ਪਾਸੇ ਜਿੱਧਰ ਮੋਗੇ ਵਾਲੇ ਪਾਸੇ, ਮਤਲਬ
ਹਾਂ
ਲਾੜ ਹੋਈਆਂ ਜੀ।
ਧਰਮ ਉਹ ਜਿੱਧਰ ਆਪਾਂ ਆਏ ਆ ਦਰਿਆ ਦੇ ਨਾਲ, ਉੱਥੇ
ਹਾਂਜੀ ਹਾਂਜੀ,
ਉਹ ਪਾਕਿਸਤਾਨ ਤੇ
ਕਈ ਥਾਈਂ ਅਲਾਟਮੈਂਟ ਵੀ ਹੈਗੀ ਆ।
ਅਲਾਟਮੈਂਟ ਹੋਈ ਆ ਜੀ,
ਅਲਾਟਮੈਂਟ ਅਲਾਟਮੈਂਟ ਵੀ ਹੋਈ ਆ ਉੱਥੇ?
ਨਹੀਂ ਜੀ, ਸਾਡੇ ਇੱਥੇ ਜੱਦੀ ਮਾਲਕੀ ਮਾਲਕੀ ਪਿੰਡ ਆ ਜੀ ਸਾਡੇ।
ਤੁਹਾਡੇ ਪਹਿਲਾਂ ਤੋਂ ਹੀ ਇਹ ਹੈ। ਅੱਛਾ, ਜਦੋਂ ਆ ਬੰਨ ਨਹੀਂ ਲੱਗੇ ਸੀ ਤੁਸੀਂ ਉਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਵੀ, ਉਦੋਂ ਤਾਂ ਦਰਿਆ ਵੈਸੇ ਹੀ ਜਗ੍ਹਾ ਬਦਲਦਾ ਰਹਿੰਦਾ ਸੀ।
ਹਾਂਜੀ ਹਾਂਜੀ ਹਾਂਜੀ
ਉਦੋਂ ਉਦੋਂ ਮਾਨ ਸਾਹਿਬ ਉਹ ਉਹ ਵੀ ਤੁਹਾਨੂੰ ਗੱਲ ਦੱਸਦੇ ਆ, ਸਾਡੇ ਦਾਦਾ ਜੀ ਦੱਸਦੇ ਸੀ, ਚਲੋ ਸਾਨੂੰ ਤਾਂ ਨਹੀਂ, ਉਹ ਜਿਹੜਾ ਢਾਇਆ ਉਤਰ ਕੇ ਆਏ ਨਾ ਆਪਾਂ ਉਹਦੇ, ਹਾਂ, ਉਹਦੇ ਨਾਲ ਪਾਣੀ ਵਗਦਾ ਸੀ ਢਾਏ ਦੇ ਨਾਲ।
ਹਾਂ, ਉਧਰਲੇ ਪਾਸੇ।
ਤੇ
ਨਹੀਂ, ਇਹ ਤਾਂ ਇਹਨਾਂ ਨੇ ਗੜਬੜ ਪਤਾ ਕੀ ਕੀਤੀ ਕਿ ਦਰਿਆ ਨੂੰ ਬੰਨ ਲਾਏ ਹੀ ਨਹੀਂ ਜਾਂਦੇ। ਦਰਿਆ ਹਮੇਸ਼ਾ ਆਪਦੀ, ਉਹ ਪਹਿਲਾਂ ਇਹ ਅੰਗਰੇਜ਼ਾਂ ਦਾ ਨਾ ਇੱਕ ਕਾਨੂੰਨ ਸੀ ਅਠਾਰਾਂ ਸੌ ਸਤਾਸੀ ਦਾ, ਲੈਂਡ ਐਂਡ ਰੈਵਨਿਊ ਐਕਟ ਸੀ। ਉਹਦੇ ਚ ਕੀ ਹੁੰਦਾ ਸੀ ਕਿ ਦਰਿਆ ਜਦੋਂ ਆਪਦੀ ਜਗ੍ਹਾ ਬਦਲ ਲੈਂਦਾ ਸੀ ਨਾ, ਤਾਂ ਜਿਹੜੀ ਜ਼ਮੀਨ ਨੂੰ ਉਹ ਛੱਡ ਜਾਂਦਾ ਸੀ ਉਹ ਮਾਲਕੀ 'ਚ, ਤੇ ਜਿਹਦੀ ਥਾਂ ਤੇ ਉਹ ਚਲਿਆ ਗਿਆ ਉਹਦੇ ਲਈ ਉਹ ਇੱਕ ਮੁਆਵਜ਼ਾ ਦੇ ਦਿੰਦੇ, ਉਹਨੂੰ ਸ਼ਾਮਲਾਤ ਕਹਿ ਦਿੰਦੇ ਸੀ। ਹੁਣ ਕੀ ਹੋ ਗਿਆ, ਇਹਨਾਂ ਨੇ ਜਗ੍ਹਾ ਤਾਂ ਫਿਕਸ ਕਰਤੀ ਦਰਿਆ ਦੀ, ਪਰ ਤੁਹਾਡੀਆਂ ਜ਼ਮੀਨਾਂ ਜਿਨ੍ਹਾਂ ਦੀਆਂ ਹਰ ਵਾਰ ਮਰਦੀਆਂ ਉਹਦਾ ਕੁਝ ਵੀ ਨਹੀਂ ਕੀਤਾ, ਤੇ ਜਿਹੜੀ ਦਰਿਆ ਥੱਲੇ ਆ ਗਈ ਉਹ ਅਕਵਾਇਰ ਨਹੀਂ ਕੀਤੀ।
वो बांध इन्होंने वो कर दिया ना, बच गया ये, इससे कि दरिया में है जगह ये।
ਵੇਖੋ ਜੀ, ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਤੁਹਾਨੂੰ ਤੁਹਾਨੂੰ ਇੱਕ
ਉਹੀ ਗੱਲ ਹੈ।
और और कहीं नहीं है, गंगा पे भी बांध नहीं है, जड़ी गंगा नदी है कहीं बांध नहीं है, पूरे
ਹੋਰ ਗੱਲ ਦੱਸਣਾ ਚਾਹਣਾ ਮੈਂ, ਇਹ
ਹਾਂ ਹਾਂ ਹਾਂ
यूपी में बहती है, यमुना नदी है कहीं बांध थोड़ी है, सब ये सी है। जो मान साहब ने गल कही है ये बिल्कुल सही गल है, ये इत्थों ही पाया।
ਹਾਂ।
अब मान के अफसर आएंगे तो वो कहेंगे जड़ी जगह है ये दरिया में है, उधर वाली फसल में है।
ਹੁਣ ਕੀ ਹੋਇਆ ਮੈਨੂੰ,
ਉਹੀ ਗੱਲ ਮੈਂ ਤੁਹਾਨੂੰ
हाँ
ਹਾਂ,
ਦੱਸਣਾ ਚਾਹਣਾ, ਜਦੋਂ ਸਾਡੇ ਅੱਜ ਤੋਂ ਜਾਗਰੂਕ ਨਹੀਂ ਨਾ ਹੈਗੀ, ਉਦੋਂ ਸਾਨੂੰ ਪਟਵਾਰੀ ਸਾਹਿਬ ਕੀ ਕਹਿੰਦੇ ਸੀ, ਤੁਸੀਂ ਇੱਥੇ ਫਸਲ ਬੀਜੀ ਕੋਈ?
हाँ
ਨਹੀਂ ਜੀ, ਅਸੀਂ ਇੱਥੇ ਤਿਲ ਬੀਜੇ ਆ ਜੀ, ਅਸੀਂ ਆਹ ਬੀਜੀ ਆ, ਰੇਤਾ 'ਚ ਫਸਲ ਤਾਂ ਆਉਣੀ ਕੀ।
हाँ
ਉਹ ਕਹਿੰਦੇ ਨਹੀਂ ਜੀ, ਤੁਹਾਨੂੰ ਮੁਆਵਜ਼ਾ ਨਹੀਂ ਮਿਲਣਾ, ਤੁਸੀਂ ਫਸਲ ਨਹੀਂ ਬੀਜੀ।
हाँ।
ਇਹਦਾ ਰੇਤਾ ਹੁਣ ਜਿਹੜਾ ਜਮਾ ਹੋ ਗਿਆ, ਇਹਨੂੰ ਤੁਸੀਂ ਚੱਕ ਵੀ ਨਹੀਂ ਸਕਦੇ, ਉਹ ਲੈਂਡ ਮਾਫੀਆ ਆਊਗਾ ਨਾ ਜੇ ਚੱਕ ਭਲਾ ਚੱਕ ਕੇ ਉਹ ਲੈ ਜਾਣ ਪਰਚਾ ਤੁਹਾਡੇ ਤੇ।
ਵੇਖੋ ਇੰਨਾ ਧੱਕਾ ਹੁੰਦਾ ਰਿਹਾ। ਹਾਂਜੀ, ਨਾ ਜੀ ਨਾ, ਇੱਥੇ ਸਾਡਾ ਪਰਚਾ ਪਰਚਾ ਹਾਂਜੀ, ਪਰਚਾ ਸਾਡੇ ਤੇ, ਪਰਚਾ ਸਾਡੇ ਤੇ।
ਇਹ ਵੀ ਇਹੀ ਹੈ।
ਹਾਂ ਬਿਲਕੁਲ ਇਹੀ ਆ।
ਸੁਣ ਲਓ ਭਾਈ, ਧੱਕਾ ਇਹਨਾਂ ਨਾਲ ਜੋ ਹੋ ਰਿਹਾ। ਅੱਛਾ, ਇੱਕ ਤੁਹਾਡਾ ਪਿਛਲੀ ਵਾਰੀ ਜਿਹੜਾ ਤੇਈ ਦਾ ਮੁਆਵਜ਼ਾ ਨਹੀਂ ਮਿਲਿਆ, ਇਹਨਾਂ ਦੇ ਨੰਬਰਾਂ ਦੇ ਉੱਤੇ ਮੁਆਵਜ਼ਾ ਨਾ ਦੇ ਕੇ ਇਹਨਾਂ ਦੀ ਥਾਂ ਤੇ ਕੋਈ ਹੋਰ ਨੰਬਰ ਪਵਾਏ ਗਏ ਤੇ ਉਹਨਾਂ ਨੇ ਮੁਆਵਜ਼ਾ ਲੈ ਕੇ ਸਾਡੇ ਲੀਡਰਾਂ ਨੂੰ ਵੀ ਦਿੱਤਾ। ਔਰ ਇਹਨਾਂ ਨਾਲ ਤਾਂ ਹੋਰ ਵੀ ਟ੍ਰੈਜੇਡੀ ਹੋਈ, ਦੱਸਿਓ ਜੇ ਕਿਵੇਂ ਹੋਈ ਤੁਹਾਡੇ ਨਾਲ।
ਸਾਡੇ ਨਾਲ ਜੀ ਅਸੀਂ ਸਾਡੇ ਇੱਥੇ ਪਟਵਾਰੀ ਲੱਗਾ ਸੀ ਇੱਕ ਤਰਲੋਚਨ ਸਿੰਘ ਦਾ ਨਾਮ ਦਾ ਤਹਿਸੀਲਦਾਰ ਇੱਥੇ ਲੱਗਾ ਸੀ ਆਪਣੇ ਖੇਮਕਰਨ ਸੁਨੀਲ ਦੱਤ।
ਤੁਹਾਡੇ ਪਟਵਾਰੀ ਸੀਗਾ ਸੁਨੀਲ ਦੱਤ ਤੇ ਤਹਿਸੀਲਦਾਰ ਤਰਲੋਚਨ ਸਿੰਘ,
ਹਾਂਜੀ, ਤਰਲੋਚਨ ਸਿੰਘ। ਉਹਨਾਂ ਕੋਲੇ ਅਸੀਂ ਜਾਂਦੇ ਰਹੇ, ਪਰ ਉਹਨਾਂ ਨੇ ਸਾਨੂੰ ਟਾਲ ਮਟਾਲ ਕਰ ਦੇਣਾ, ਅਕਾਊਂਟ ਲੈ ਆਓ, ਆਪਦੇ ਖਾਤੇ ਨੰਬਰ ਲੈ ਆਓ, ਦੇ ਦਿੰਨੇ ਦੇ ਦਿੰਨੇ ਆ। ਪਰ ਸਾਡੇ ਨਾਲ ਧੱਕਾ ਉਦੋਂ ਬਾਅਦ ਇਹ ਹੋ ਗਿਆ ਕਿ ਪਟਵਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ, ਪਟਵਾਰੀ ਨੂੰ ਮੌਕੇ ਤੇ ਸਸਪੈਂਡ ਕਰ ਦਿੱਤਾ ਗਿਆ। ਇਹਨੇ ਬਹੁਤ ਘਟਾਲੇ ਕੀਤੇ ਆ ਜੀ, ਉਹ ਜੇ ਫਲਾਂ ਤੇ
ਤੇ ਮਾਮਲਾ ਖਤਮ।
ਮਾਮਲਾ ਖਤਮ ਕਰਤਾ ਜੀ।
ਮਾਮਲਾ ਖਤਮ ਹੋ ਗਿਆ। ਸਾਨੂੰ ਅਜੇ ਤੱਕ ਅਸੈਸਮੈਂਟ ਰਜਿਸਟਰ ਨਹੀਂ ਲੱਭੇ। ਡੀਸੀ ਸਾਹਿਬ ਕੋਲੇ ਗਏ, ਅਸੀਂ ਕਿਹਾ ਡੀਸੀ ਸਾਹਿਬ ਪਟਵਾਰੀ ਨਵਾਂ ਆ ਗਿਆ, ਸਾਡੇ ਮੁਆਵਜ਼ੇ ਪਵਾ ਦਿਓ। ਉਹ ਕਹਿੰਦੇ ਜੀ ਪਟਵਾਰੀ ਅਸੈਸਮੈਂਟ ਰਜਿਸਟਰ ਲੈ ਗਿਆ। ਤੁਸੀਂ ਦੱਸੋ ਮਾਨ ਸਾਹਿਬ।
ਨੇ ਉਹਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ?
ਨਾ ਜੀ, ਉਹਨੂੰ ਗ੍ਰਿਫਤਾਰ ਕਰਕੇ ਫੇਰ ਉਹ ਪਰੋਲ ਮਿਲ ਗਈ।